ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਪਣਾ ਚੈਨਲ Vicky ਉੱਨੀ ਸੌ ਅਠਾਸੀ ਤੇ ਸਵਾਗਤ ਕਰਦੇ ਹਾਂ ਤੁਹਾਡਾ। ਇਸ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਵਗੈਰਾ ਜ਼ਰੂਰ ਕਰਿਆ ਕਰੋ। ਅੱਜ ਤੁਹਾਨੂੰ ਅਸੀਂ ਇੱਕ ਨਵੀਂ ਨੌਲੇਜ ਦੇਣੀ ਚਾਹੁੰਦੇ ਹਾਂ। ਅਸੀਂ ਜਿੱਦਾਂ ਕੋਈ ਕੰਪਲੇਂਟ ਕਰਨ ਜਾਂਦੇ ਹਾਂ ਤਾਂ ਸਾਨੂੰ ਕਈ ਵਾਰੀ ਨਾ ਪੁੱਛ ਰਹੇ ਨੇ, ਪੁੱਛਦਾ ਅਗਲਾ ਕਿ ਜਿਹੜੇ ਸਾਡੇ ਡੈਡੀ ਨੇ ਵੀ ਉਹਨਾਂ ਦੀ ਡੈਥ ਹੋ ਚੁੱਕੀ ਆ, ਅਸੀਂ ਜਿਹੜਾ ਸਾਡਾ ਘਰੇਲੂ ਮੀਟਰ ਆ, ਜਿਹੜਾ ਬਿਜਲੀ ਦਾ ਮੀਟਰ ਆ, ਵੀ ਇਹ ਸਾਡੇ ਪਿਤਾ ਜੀ ਦੇ ਨਾਂ ਤੇ ਆ, ਵੀ ਅਸੀਂ ਆਪਦੇ ਨਾਂ ਕਿੱਦਾਂ ਕਰਾਉਣਾ।
ਹਾਂਜੀ ਦੋਸਤੋ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਦੋਸਤੋ, ਚੇਂਜ ਆਫ ਨੇਮ the application ਦਿਓ ਪਹਿਲਾਂ। ਉਸ ਤੋਂ ਬਾਅਦ ਮੰਨ ਲਓ ਜਾਗਰ ਸਿੰਘ ਸਨ ਆਫ ਭਿੰਦਾ ਸਿੰਘ ਹੈ, ਭਿੰਦਾ ਸਿੰਘ ਦੀ ਡੈਥ ਹੋ ਚੁੱਕੀ ਆ ਅਤੇ ਜਾਗਰ ਸਿੰਘ ਦੀ ਇੱਕ ਭੈਣ ਅਤੇ ਦੋ ਭਰਾ ਹਨ। ਜੋ ਜਾਗਰ ਸਿੰਘ ਹੈ, ਜੋ ਜਾਗਰ ਸਿੰਘ ਨਾਮ ਦਾ ਵਿਅਕਤੀ ਹੈ, ਉਹ ਇੱਕ ਐਫੀਡੇਵਿਟ ਤਿਆਰ ਕਰਵਾਊ, ਜਿਸ ਵਿੱਚ ਲਿਖਿਆ ਜਾਵੇਗਾ ਕਿ ਜੋ ਮੀਟਰ ਮੇਰੇ ਪਿਤਾ ਜੀ ਦੇ ਭਿੰਦਾ ਸਿੰਘ ਦੇ ਨਾਮ ਹੈ, ਉਹ ਮੀਟਰ ਮੈਂ ਆਪਣੇ ਨਾਮ ਜਾਗਰ ਸਿੰਘ ਦੇ ਨਾਂ ਕਰਵਾਉਣਾ ਹੈ। ਮੇਰੇ ਭੈਣ ਭਰਾ ਇਸ ਗੱਲ ਨਾਲ ਸਹਿਮਤ ਹਨ ਅਤੇ ਕੋਈ ਵੀ ਸਾਡਾ ਰੌਲਾ ਰੱਪਾ ਨਹੀਂ ਹੈ। ਇਸ ਤੋਂ ਇਲਾਵਾ ਕੁਝ ਹੋਰ ਵੀ ਮਤਲਬ ਗੱਲਾਂ ਨੇ ਜਿਹੜੀਆਂ ਉਹ ਲਿਖੀਆਂ ਜਾਂਦੀਆਂ ਨੇ। ਅਤੇ ਜਾਗਰ ਸਿੰਘ ਦੇ ਭੈਣ ਭਰਾ, ਜਿਹੜੇ ਜਾਗਰ ਸਿੰਘ ਦੇ ਭੈਣ ਭਰਾ ਨੇ, ਉਹਨਾਂ ਦੇ ਸਾਈਨ ਨੇ ਜਿਹੜੇ ਉਹ ਕਰਵਾਏ ਜਾਣਗੇ। ਉਹਨਾਂ ਦੇ ਵੀ ਸਾਈਨ ਨੇ ਜਿਹੜੇ ਉਹ ਥੱਲੇ ਜਾ ਕੇ ਸਾਈਨ ਦੀ ਆਪਸ਼ਨ ਹੁੰਦੀ ਆ, ਉਹ ਕਰਵਾਏ ਜਾਣਗੇ ਭੈਣ ਭਰਾਵਾਂ ਦੇ ਉਹਨਾਂ ਦੇ। ਬਸ ਇਸੇ ਤਰ੍ਹਾਂ ਹੀ ਜਿਹੜਾ ਮੀਟਰ ਆ ਉਹ ਚੇਂਜ ਆਫ ਨੇਮ ਹੋ ਜਾਂਦਾ ਹੈ। ਮੰਨ ਲਓ ਜੇਕਰ ਭਿੰਦਾ ਸਿੰਘ ਜਿਉਂਦਾ ਹੁੰਦਾ ਤਾਂ ਸਿਰਫ ਇਕੱਲੇ ਭਿੰਦਾ ਸਿੰਘ ਵੱਲੋਂ ਹੀ ਜਿਹੜਾ ਐਫੀਡੇਵਿਟ ਆ ਉਹ ਲਿਆ ਜਾਣਾ ਸੀ। ਅਤੇ ਜੇਕਰ ਦੋਸਤੋ ਆਪਣੀ ਵੀਡੀਓ ਆ ਜਿਹੜੀ ਉਹ ਚੰਗੀ ਲੱਗੀ ਤਾਂ ਲਾਈਕ ਅਤੇ ਸਬਸਕ੍ਰਾਈਬ ਪਲੱਸ ਕਮੈਂਟ ਜ਼ਰੂਰ ਕਰ ਦਿਆ ਕਰੋ।
ਵੀਡੀਓ ਦੇਖਣ ਲਈ
ਸਾਥੀਓ ਤੁਹਾਡਾ ਧੰਨਵਾਦ।